ਗੱਡੀਆਂ ਦੀ ਕੋਈ ਜਿੱਥੇ ਮਰਜ਼ੀ ਲੋਕੀ ਰਾਤ ਨੂੰ ਢੇਰ ਸੁੱਟ ਜਾਂਦੇ ਆ। ਹੁਣ ਤੁਸੀਂ ਵੀ ਬਾਹਰ ਵੀ ਨਿਕਲਦੇ ਹੋ ਤਾਂ ਦੇਖੋ ਟਰਾਂਸਫਾਰਮਰ ਲੱਗਾ ਐਡਾ ਢੇਰ। ਰੋਜ਼ ਹੀ ਕਹਿ ਕੇ ਸੁਪਰਵਾਈਜ਼ਰ ਨੂੰ ਮੈਂ ਵੀ ਤੂੰ ਆ ਚੁੱਕ ਕੇ ਲੈ ਜਾ, ਆਹ ਚੁੱਕ ਕੇ। ਉਹਨੇ ਸਾਡੇ ਕੋਲ ਗੱਡੀ ਇੱਕ ਅੱਧੀ।
ਕੋਈ ਨਹੀਂ, ਪਤਾ ਕਰ ਲੈਂਦੇ।
ਠੀਕ। ਐਮਐਲਏ ਸਾਹਿਬ, ਜਿੱਥੇ ਤੁਸੀਂ ਪਾਣੀ ਦੀ ਸਮੱਸਿਆ ਦੂਰ ਕੀਤੀ ਹੈ, ਇੱਥੇ ਇਲਾਕੇ ਦੇ ਵਿੱਚ ਜਿਹੜੀ ਕੂੜੇ ਵਾਲੀਆਂ ਗੱਡੀਆਂ ਜਾਂ ਸਫਾਈ ਕਰਮਚਾਰੀ ਉਹ ਪਹੁੰਚ ਨਹੀਂ ਰਿਹਾ ਟਾਈਮ ਤੇ।
ਪ੍ਰੋਪਰ ਪਹੁੰਚ ਰਹੇ ਆ ਜੀ। ਹੋ ਸਕਦਾ ਸੰਡੇ ਕਰਕੇ ਕੋਈ ਪ੍ਰੋਬਲਮ ਆਈ ਹੋਵੇ, ਕਿਉਂਕਿ ਕੱਲ ਸੰਡੇ ਸੀ, ਹੋ ਸਕਦਾ ਕੋਈ ਪ੍ਰੋਬਲਮ ਆਈ ਹੋਵੇ। ਅਦਰਵਾਈਜ਼ ਰੂਟੀਨ 'ਚ ਹਰ ਜਗ੍ਹਾ ਤੇ ਸਾਰਾ ਕੁਝ ਜਾ ਰਿਹਾ।
ਜ਼ਿਆਦਾਤਰ ਮੁੱਖ ਜੀ ਦੇਖਿਆ ਜਾਂਦਾ ਕਿ ਜਿਹੜੇ ਇਲਾਕਾ ਵਾਸੀ ਉਹ ਆਪ ਹੀ ਸਫਾਈਆਂ ਕਰਦੇ ਆ, ਜਿਹੜੇ ਕੂੜੇ ਵਾਲੀਆਂ ਗੱਡੀਆਂ ਲੱਗੀਆਂ ਵਾ ਉਹ ਵੀ ਟਾਈਮ ਨਾਲ ਪਹੁੰਚਦੇ ਨੇ ਜਾਂ ਤੇ ਹਫ਼ਤੇ ਬਾਅਦ ਪਹੁੰਚਦੀਆਂ ਵਾ ਤੇ ਉਹ ਵੀ ਮਹੀਨਾ ਲੈਣ ਵਾਸਤੇ।
ਦੇਖੋ ਜੀ, ਕਾਫੀ ਦਿੱਕਤ ਆ ਰਹੀ। ਜਿਹੜੀ ਪਿਛਲੀ ਕ- ਜਿਹੜੀ ਕੰਪਨੀ ਸੀਗੀ ਜਿਹਦੇ ਕੋਲ ਇਹ ਸਾਰਾ ਪ੍ਰੋਜੈਕਟ ਸੀਗਾ ਪੱਚੀ ਸਾਲ ਵਾਸਤੇ, ਜਿਹੜੇ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੂੰ ਦੇ ਗਏ ਸੀਗੇ, ਅਵਰਡਾ ਕੰਪਨੀ ਜਿਹੜੀ ਹੈਗੀ ਆ। ਸੋ ਅਸੀਂ ਛੇ ਤੋਂ ਸੱਤ ਨੋਟਿਸ ਉਹਨਾਂ ਨੂੰ ਬਾਈ ਕੋਰਟ ਭੇਜੇ ਆ ਵੀ ਤੁਸੀਂ ਜੇ ਕੰਮ ਕਰਨਾ ਆ ਪ੍ਰੋਪਰ, ਜਿਹੜੀਆਂ ਇਸ ਟਾਈਮ ਸਾਢੇ ਚਾਰ ਸੌ ਗੱਡੀਆਂ ਸਾਨੂੰ ਸਾਰੇ ਸ਼ਹਿਰ ਵਾਸਤੇ ਚਾਹੀਦੀਆਂ ਨੇ। ਸੋ ਉਹਨਾਂ ਦਾ ਬਹਾਨਾ ਹੁੰਦਾ ਸੀ, ਕਦੀ ਗੱਡੀ ਦਾ ਕੋਈ ਮ, ਤੇਲ ਮੁੱਕ ਗਿਆ ਜੀ, ਕਦੀ ਇੰਜਨ ਖਰਾਬ ਹੈ, ਕਦੀ ਕੋਈ ਬਹਾਨਾ, ਕਦੀ ਕੋਈ ਬਹਾਨਾ। ਉਹਨਾਂ ਨੂੰ ਉਸ ਚ- ਚੱਕਰ 'ਚ ਨੋਟਿਸ ਜਿਹੜੇ ਸੀਗੇ ਉਹ ਸਾਡੇ ਮੇਅਰ ਸਾਹਿਬ ਵੱਲੋਂ ਭੇਜੇ ਗਏ ਬਾਰ-ਬਾਰ। ਹੁਣ ਉਹਨਾਂ ਨੇ ਆਪ ਹੀ ਕੰਪਨੀ ਜਿਹੜਾ ਸਰੈਂਡਰ ਕਰ ਦਿੱਤਾ ਆ ਵੀ ਅਸੀਂ ਛੇ ਮਹੀਨੇ ਹੋਰ ਕੰਮ ਕਰਾਂਗੇ ਔਰ ਨਵੇਂ ਜਿਹੜੇ ਪ੍ਰੋਜੈਕਟ ਜਿਹੜੇ ਅਸੀਂ ਆ ਨਵੀਆਂ ਕੰਪਨੀਆਂ ਦੇ ਨਾਲ ਜਿਹੜਾ ਆ ਉਹ ਇਸ ਟਾਈਮ ਸਾਰਾ ਉੱਤੇ ਰੋਡ ਮੈਪ ਤਿਆਰ ਹੋ ਰਿਹਾ ਆ ਔਰ ਬਹੁਤ ਹੀ ਜਲਦੀ ਜਿਹੜੀਆਂ ਨਵੀਆਂ ਕੰਪਨੀਆਂ ਨੂੰ ਜਿਹੜਾ ਟੈਂਡਰ ਆ ਉਹ ਅਸੀਂ ਦੇ ਸਿਸਟਮ ਦੇ ਹਿਸਾਬ ਦੇ ਨਾਲ ਵੱਖੋ ਵੱਖਰੀ ਕੰਪਨੀਆਂ ਨੂੰ ਏਰੀਆ ਵਾਈਜ਼ ਅਸੀਂ ਉਹ ਜਿਹੜੇ ਟੈਂਡਰ ਲਗਾਉਣ ਜਾ ਰਹੇ ਹਾਂ ਔਰ ਛੇਤੀ ਹੀ ਇਹ ਜਿਹੜੀ ਆ ਕੂੜੇ ਦੀ ਸਮੱਸਿਆ ਉਹ ਤੋਂ ਵੀ ਨਿਜਾਤ ਮਿਲ ਜਾਏਗੀ।
ਗੱਡੀਆਂ ਦੀ ਕੋਈ ਜਿੱਥੇ ਮਰਜ਼ੀ ਲੋਕੀ ਰਾਤ ਨੂੰ ਢੇਰ ਸੁੱਟ ਜਾਂਦੇ ਆ। ਹੁਣ ਤੁਸੀਂ ਵੀ ਬਾਹਰ ਵੀ ਨਿਕਲਦੇ ਹੋ ਤਾਂ ਦੇਖੋ ਟਰਾਂਸਫਾਰਮਰ ਲੱਗਾ ਐਡਾ ਢੇਰ। ਰੋਜ਼ ਹੀ ਕਹਿ ਕੇ ਸੁਪਰਵਾਈਜ਼ਰ ਨੂੰ ਮੈਂ ਵੀ ਤੂੰ ਆ ਚੁੱਕ ਕੇ ਲੈ ਜਾ, ਆਹ ਚੁੱਕ ਕੇ। ਉਹਨੇ ਸਾਡੇ ਕੋਲ ਗੱਡੀ ਇੱਕ ਅੱਧੀ।
ਕੋਈ ਨਹੀਂ, ਪਤਾ ਕਰ ਲੈਂਦੇ।
ਠੀਕ।